ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਿਤਾ, ਨਮੋ ਮਾਤਾ ਸਹਿਦੇਵਾਂ ਸਿੰਘੋ ਸ਼ਹੀਦੋ। ਸੋ ਆਓ ਸਤਿਗੁਰੂ ਕੇ ਪਿਆਰਿਓ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਮਹਾਰਾਜ ਦੇ ਪ੍ਰੇਮ ਦੀਆਂ ਗੱਲਾਂ ਬਾਤਾਂ ਆਪਾਂ ਕਰੀਏ, ਤਾਂ ਕਿ ਸਾਡੇ ਅੰਦਰ ਵਾਹਿਗੁਰੂ ਦੀ ਯਾਦ ਸਦਾ ਵਾਸਤੇ ਬਣੀ ਰਹੇ ਤੇ ਸਾਨੂੰ ਗੁਰਮੁਖਾਂ ਦਾ, ਪਿਆਰਿਆਂ ਦਾ ਮੇਲ ਹੁੰਦਾ ਰਹੇ, ਚਾਅ ਉਤਸ਼ਾਹ ਬਣਿਆ ਰਹੇ। ਸੋ ਆਪਾਂ ਅੱਜ ਵੀ ਵਿਚਾਰ ਕਰਦੇ ਹਾਂ ਚੌਪਈ ਸਾਹਿਬ ਦਸ਼ਮੇਸ਼ ਪਿਤਾ ਜੀ ਦੀ ਬਾਣੀ। ਜਿਹੜੀ ਚੌਪਈ ਸਾਹਿਬ ਹੈ ਨਾ, ਤੇ ਇਹ ਸ਼ੁਰੂ ਕਿੱਥੋਂ ਹੁੰਦੀ ਹੈ? ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਜਾਣੀ ਕਿ ਇਉਂ ਜਾਣ ਲਓ ਕਿ ਚੌਪਈ ਸਾਹਿਬ ਸਭ ਤੋਂ ਪਹਿਲਾਂ ਤਾਂ ਮਹਾਰਾਜ ਦੀ ਬਾਣੀ ਦੱਸਦੀ ਹੈ ਕਿ ਹਮਰੀ ਕਰੋ ਹਾਥ ਦੈ ਰੱਛਾ, ਇਹ ਰੱਖਿਆ ਵਾਸਤੇ ਹੈ। ਬਹੁਤ ਹੀ ਮਹਾਨ ਮਹਾਮੰਤਰ ਹੈ ਇਹ। ਜੇ ਆਪਾਂ ਸੋਚੀਏ ਕਿ ਦਸ਼ਮੇਸ਼ ਪਿਤਾ ਮਹਾਰਾਜ ਨੂੰ ਆਪਦੀ ਰੱਖਿਆ ਵਾਸਤੇ, ਨਹੀਂ ਨਹੀਂ, ਮਹਾਰਾਜ ਨੂੰ ਆਪਦੀ ਰੱਖਿਆ ਦੀ ਕੋਈ ਲੋੜ ਨਹੀਂ ਸੀ। ਉਹ ਆਪਦੇ ਵਿੱਚ ਦੀ ਉੱਤਮ ਪੁਰਸ਼ ਹੋ ਕੇ, ਆਪਦੇ ਵਿੱਚ ਦੀ ਹੋ ਕੇ ਸੱਚੇ ਪਾਤਸ਼ਾਹ ਮਹਾਰਾਜ, ਕਿਉਂਕਿ ਅਕਾਲ ਪੁਰਖ ਦੇ ਸਾਹਮਣੇ ਦਸ਼ਮੇਸ਼ ਪਿਤਾ ਗੁਰੂ ਨਾਨਕ ਪਾਤਸ਼ਾਹ, ਗੁਰੂ ਸਾਹਿਬ, ਭਗਤ ਪਿਆਰੇ ਪੂਰਨ ਮਹਾਪੁਰਸ਼ ਹੀ ਖੜ ਸਕਦੇ ਨੇ, ਜਿਹੜੇ ਵਾਹਿਗੁਰੂ ਦੇ ਨਾਲ ਇੱਕ ਮਿੱਕ ਹੋਏ ਹੋਣ। ਉਹਨਾਂ ਤੋਂ ਡਾਇਰੈਕਟ ਐਨਰਜੀ ਲੈ ਕੇ ਗੁਰੂ ਸਾਹਿਬ ਨੇ ਇੱਕ ਮਿੱਕ ਹੋ ਕੇ ਫਿਰ ਉਹ ਡਾਇਰੈਕਟ ਅੱਖਰਾਂ ਦੇ ਵਿੱਚ ਸ਼ਕਤੀ ਪਾਈ। ਅੱਖਰ ਤਾਂ ਹੋਰ ਵੀ ਨੇ ਜਿਹੜੇ ਕਵਿਤਾਵਾਂ ਰਚਦੇ ਨੇ, ਗੀਤ ਰਚਦੇ ਨੇ, ਉਹ ਵੀ ਅੱਖਰ ਰਚਦੇ ਨੇ, ਉਹ ਵੀ ਕਵਿਤਾ ਰਚਦੇ ਨੇ। ਇੱਥੇ ਮਹਾਰਾਜ ਨੇ ਕਬਿਓ ਬਾਚ ਬੇਨਤੀ, ਵੀ ਕਵੀ ਦੀ ਬੇਨਤੀ, ਪਰ ਇਹ ਕਵੀ ਕਿਹਦਾ ਹੈ? ਅਕਾਲ ਪੁਰਖ ਵਾਹਿਗੁਰੂ ਦਾ। ਹੋਰ ਸੰਸਾਰੀ ਜਿਹੜੇ ਕਵੀ ਨੇ, ਉਹ ਸੰਸਾਰ ਦੇ ਕਵੀ ਨੇ, ਉਹਨਾਂ ਦੇ ਅੱਖਰਾਂ ਵਿੱਚ ਸੰਸਾਰ ਦੀ ਤਾਮਸ ਬਿਰਤੀ ਹੁੰਦੀ ਹੈ, ਸੰਸਾਰ ਦੇ ਦੁੱਖ ਹੁੰਦੇ ਨੇ। ਪਰ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਸ਼ਮੇਸ਼ ਪਿਤਾ, ਇਹ ਪ੍ਰਮਾਤਮਾ ਦੇ ਕਵੀ ਨੇ। ਫਿਰ ਕਵੀ ਕਿਹੋ ਜਿਹੇ ਨੇ? ਜਿਹੜੇ ਡਾਇਰੈਕਟ ਸਿੱਧੇ ਮੱਥੇ ਗੱਲਬਾਤ ਕਰਦੇ ਨੇ, ਸਨਮੁਖ, ਤੂੰ ਠਾਕੁਰ।
ਤੂੰ ਉਦੋਂ ਕਿਹਾ ਜਾਂਦਾ ਜਦੋਂ ਬੰਦਾ ਕੋਈ ਸਾਹਮਣੇ ਖੜਿਆ ਹੋਵੇ, ਨਹੀਂ ਆਪਾਂ ਕਹਿੰਦੇ ਆ ਉਹ ਤੀਜੇ ਬੰਦੇ ਦੀ ਗੱਲ ਆਪਾਂ ਜਦੋਂ ਕਰਦੇ ਆ। ਮਹਾਰਾਜ ਕਹਿੰਦੇ ਤੂੰ ਠਾਕੁਰ ਤੁਮ ਪੈ ਅਰਦਾਸ। ਮਹਾਰਾਜ ਵੀ ਤੂੰ ਉਹਦੇ ਸਾਹਮਣੇ ਖੜੇ ਨੇ। ਜੇ ਮਹਾਰਾਜ ਕਹਿੰਦੇ ਹਾਜ਼ਰਾ ਹਜ਼ੂਰ ਹੈ, ਜ਼ਾਹਰਾ ਜ਼ਹੂਰ ਹੈ, ਸਾਹਮਣੇ ਮੱਥੇ ਮਹਾਰਾਜ ਨੇ ਬਿਲਕੁਲ ਆਹਮੋ ਸਾਹਮਣੇ ਖੜ ਕੇ ਮਹਾਰਾਜ ਨੂੰ ਕਿਹਾ ਹਮਰੀ ਕਰੋ ਹਾਥ ਰੱਛਾ, ਮਹਾਰਾਜ ਤੁਸੀਂ ਸਾਡੀ ਰੱਖਿਆ ਕਰੋ ਅਕਾਲ ਪੁਰਖ ਜੀ। ਉਹ ਜਦੋਂ ਬਚਨ ਬੋਲੇ ਤਾਂ ਉਹ ਸਾਰੀ ਦੀ ਸਾਰੀ ਸ਼ਕਤੀ ਡਾਇਰੈਕਟ ਪ੍ਰਮਾਤਮਾ ਤੋਂ ਅੱਖਰਾਂ ਵਿੱਚ ਆ ਗਈ, ਅੱਖਰਾਂ ਵਿੱਚ ਜਾਣੀ ਕਿ ਚੌਪਈ ਸਾਹਿਬ ਵਿੱਚ ਆ ਗਈ। ਜਿਹੜਾ ਇਹਨੂੰ ਪੜ੍ਹੀ ਜਾਊਗਾ, ਪੜ੍ਹੀ ਜਾਊਗਾ, ਪੜ੍ਹਦਾ ਹੀ ਰਹੂਗਾ, ਉਹ ਅੱਖਰਾਂ ਵਿੱਚ ਸ਼ਕਤੀ ਪ੍ਰਗਟ ਹੋ ਜਾਂਦੀ ਹੈ। ਜਿਵੇਂ ਮਾਚਿਸ ਦੀ ਤੀਲੀ ਨੂੰ ਆਪਾਂ ਮਾਚਿਸ ਦੇ ਨਾਲ ਘਸਾਈਏ ਨਾ, ਉਹਨਾਂ ਵਿੱਚੋਂ ਅੱਗ ਨਿਕਲ ਆਉਂਦੀ ਹੈ। ਜੋ ਸੀਖ ਮੱਚਦੀ ਹੈ, ਤੀਲੀ ਮੱਚਦੀ ਹੈ, ਮਾਚਿਸ ਵਿੱਚ ਆਪਾਂ ਇਦਾਂ ਦੇਖੀਏ ਤਾਂ ਕੋਈ ਅੱਗ ਨਹੀਂ ਮਿਲਦੀ, ਦਿਖਦੀ ਨਹੀਂ ਅੱਗ, ਜਿਵੇਂ ਦੁੱਧ ਵਿੱਚ ਘਿਓ ਨਹੀਂ ਦਿਖਦਾ। ਸੋ ਇਸ ਤਰ੍ਹਾਂ ਕਰਕੇ ਜਦੋਂ ਉਹਨੂੰ ਪੜ੍ਹੀ ਜਾਵਾਂਗੇ ਨਾ, ਫੇਰ ਸ਼ਕਤੀ ਪ੍ਰਚੰਡ ਹੁੰਦੀ ਹੈ, ਪ੍ਰਗਟ ਹੁੰਦੀ ਹੈ। ਤੀਲੀ ਨੂੰ ਰਗੜਾਂਗੇ ਮਾਚਿਸ ਦੇ ਨਾਲ ਤਾਂ ਅੱਗ ਪ੍ਰਗਟ ਹੁੰਦੀ ਹੈ। ਦੁੱਧ ਨੂੰ ਜਾਗ ਲਾ ਕੇ ਦਹੀਂ ਬਣਾ ਕੇ ਉਹਦਾ ਮੱਥਾਂਗੇ, ਉਹਨੂੰ ਰਿੜਕਾਂਗੇ ਤਾਂ ਮੱਖਣ ਪ੍ਰਗਟ ਹੁੰਦਾ। ਸੋ ਹਮਰੀ ਕਰੋ ਹਾਥ ਦਾ ਰੱਛਾ, ਰੱਛਾ ਵਿੱਚ ਹੀ ਛੁਪੀ ਹੋਈ ਹੈ ਚੌਪਈ ਸਾਹਿਬ ਦੇ, ਜਿਨ੍ਹਾਂ ਨੇ ਕੀਤੀ ਹੈ ਨਾ। ਜੇ ਤੁਹਾਡਾ ਕੋਈ ਬਹੁਤ ਅੜਿਆ ਹੋਇਆ ਕਾਰਜ ਹੈ, ਇਹ ਕਾਰਜ ਬਹੁਤ ਆਪਾਂ ਨੂੰ ਲੱਗਦਾ ਵੀ ਹੁਣ ਤਾਂ ਸੰਕਟ ਆ ਗਿਆ, ਹੇ ਮਹਾਰਾਜ ਇਦੋਂ ਮੁੜ ਕੇ ਮੈਂ ਜੇ ਮੇਥੋਂ ਗਲਤੀ ਵੀ ਹੋਈ ਹੈ ਜਾਂ ਅਚਨਚੇਤ ਸਾਡੇ ਉੱਤੇ ਕੋਈ ਇਸ ਤਰ੍ਹਾਂ ਸੰਕਟ ਆ ਗਿਆ, ਉਹਨੂੰ ਟਾਲਣ ਦਾ ਤਰੀਕਾ ਚੌਪਈ ਸਾਹਿਬ ਦੇ ਵਿੱਚ ਹੈ। ਬਹੁਤ ਮਹਾਨ ਬਾਣੀ ਹੈ। ਸੋ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਕੋਟਕਪੂਰੇ ਦੇ ਵਿੱਚ ਇੱਕ ਬੀਬੀ ਸੀ, ਇਸ ਤਰ੍ਹਾਂ 3-4 ਕੇਸ ਹੋਏ ਨੇ। ਇੱਕ ਬਾਹਰਲੇ ਦੇਸ਼ ਵਿੱਚ ਹੋਇਆ ਸੀਗਾ, ਇੱਕ ਉਹ ਕਿਤੇ ਹੋਰ ਹੋਇਆ ਇਹਦਾ ਹਰਿਆਣੇ ਵਿੱਚ ਪਾਣੀਪਤ ਵੱਲ, ਇੱਕ ਕੋਟਕਪੂਰੇ ਦਾ ਕੇਸ ਤੁਹਾਨੂੰ ਦੱਸਦਾ, ਇੱਕੋ ਜਿਹੇ ਕੇਸ ਹੋਏ ਨੇ। ਤੇ ਉਹ ਵਿਚਾਰੇ ਸੇਵਾਦਾਰ ਮੈਨੂੰ ਮਿਲ ਕੇ ਵੀ ਆ ਕੇ ਮਿਲ ਕੇ ਵੀ ਗਏ ਨੇ। ਉਹਨਾਂ ਨੇ ਨਾ, ਉਹਨਾਂ ਦਾ ਕੁੱਤਾ ਸੀ, ਜਦੋਂ ਕੁੱਤਾ ਸੰਗ ਜੀ ਉਹਨੇ ਕੁੱਤੇ ਨੇ ਵੱਢ ਲਿਆ ਕਿਹਨੂੰ, ਕੋਈ ਬਾਰ ਮੂਹਰੇ ਦੀ ਗੇਟ ਮੂਹਰੇ ਦੀ ਲੰਘੀ ਜਾਂਦਾ ਸੀਗਾ ਤੇ ਉਹਨਾਂ ਨੇ ਕੇਸ ਕਰਨਾ ਚਾਹਿਆ। ਰਹਿੰਦੇ ਸੀ ਬਾਹਰਲੇ ਦੇਸ਼ ਉਹ ਕੋਟਕਪੂਰੇ ਦੇ। ਉਹ ਜਿਹੜੇ ਬੰਦੇ ਲੰਘਦੇ ਸੀ ਨਾ ਗੇਟ ਮੂਹਰੋਂ ਦੀ ਗਲੀ ਵਿੱਚ ਦੀ, ਉਹ ਜਿਨ੍ਹਾਂ ਦੀ ਮੈਂ ਗੱਲ ਦੱਸਾਂ, ਉਹਨਾਂ ਦੇ ਕੁੱਤੇ ਨੇ ਉਹਨੂੰ ਵੱਢ ਲਿਆ ਤੇ ਉਹ ਕਹਿੰਦੇ ਵੀ ਅਸੀਂ ਕੇਸ ਕਰਾਂਗੇ, ਕੇਸ ਚੱਲੇਗਾ, ਜੁਰਮਾਨਾ ਵੀ ਲੱਗੇਗਾ, ਪਤਾ ਨਹੀਂ ਕਿੰਨੇ ਪੈਸੇ ਲੱਗ ਜਾਣ। ਉਹ ਡਰੇ ਹੋਏ ਸੀ ਵਿਚਾਰੇ। ਉਹਨਾਂ ਨੇ ਬੇਨਤੀ ਕੀਤੀ ਜਿਨ੍ਹਾਂ ਨੂੰ ਵੱਢਿਆ ਸੀ ਵੀ ਭਾਈ ਆਹ ਸਾਡਾ ਇਹ ਕੁੱਤਾ ਹੈ, ਅਸੀਂ ਕੋਈ ਜਾਣ ਬੁੱਝ ਕੇ ਤੇ ਇਹਨੂੰ ਕਹੇ ਤੂੰ ਵੱਢ ਲੈ, ਅਚਨਚੇਤ ਹੋ ਗਿਆ। ਪਰ ਉਹ ਬੰਦੇ ਗੁੱਸੇ ਸੀ, ਕਹਿੰਦੇ ਵੀ ਕੇਸ ਕਰਾਂਗੇ ਅਸੀਂ।
ਉਹਨੇ ਸਾਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਅਸੀਂ ਜਾਣ ਬੁੱਝ ਕੇ ਕੁਛ ਨਹੀਂ ਕੀਤਾ, ਨਾ ਜਾਣ ਕੇ ਕੁੱਤਾ ਛੱਡਿਆ। ਕਹਿੰਦੇ ਵਾਰੀ-ਵਾਰੀ ਬੰਦੇ ਉਹ ਸਾਨੂੰ ਫੋਨ ਕਰਕੇ ਤੇ ਇੱਥੇ ਸਾਡੇ ਗੇਟ ਦੇ ਸਾਹਮਣੇ ਆ ਕੇ ਵੀ ਬੁਰਾ ਭਲਾ ਕਹਿੰਦੇ ਨੇ, ਪਰ ਕਹਿੰਦੇ ਅਸੀਂ ਕਹਿੰਦੇ ਹਾਂ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਕੋਈ ਜੁਰਮਾਨਾ ਨਾ ਲੱਗੇ, ਇਹ ਸੰਕਟ ਟਾਲ ਦਿਓ। ਉਹਨਾਂ ਨੂੰ ਮੈਂ ਬੇਨਤੀ ਕੀਤੀ, ਤੁਸੀਂ ਵੀ ਸ਼ਹੀਦਾਂ ਸਿੰਘਾਂ ਦੇ ਨਾਂ ਦੀ ਜੋਤ ਲਾ ਕੇ ਦੇਸੀ ਘਿਓ ਦੀ ਚੌਪਈ ਸਾਹਿਬ ਦੇ ਪਾਠ ਕਰੀ ਜਾਓ, ਨਾਲ ਤੁਸੀਂ ਚੌਪਈ ਸਾਹਿਬ ਦੇ ਮੋਬਾਈਲ ਵਿੱਚ ਲਾ ਕੇ ਰੱਖ ਦਿਓ। ਜਦੋਂ ਤੁਸੀਂ ਪਾਠ ਕਰਨਾ ਕਰੀ ਜਾਓ, ਜਦੋਂ ਉਰਾਂ ਪਰਾਂ ਜਾਣਾ ਘੰਟਾ 2 ਘੰਟੇ ਵਿੱਚ ਦੀ ਵਿਸ਼ਰਾਮ ਕਰਨ ਤਾਂ ਮੋਬਾਈਲ ਚੱਲ ਦਿਓ, ਮੋਬਾਈਲ ਤੇ ਲਾ ਦਿਓ। ਸੰਗਤ ਜੀ ਐਸੀ 48 ਘੰਟੇ ਜਾਪ ਚੱਲਿਆ, 48 ਘੰਟੇ ਲਗਾਤਾਰ ਚੌਪਈ ਸਾਹਿਬ ਦੇ ਪਾਠ ਚੱਲੇ। ਮੁੜ ਕੇ ਉਹ ਬੰਦਿਆਂ ਦਾ ਪਤਾ ਹੀ ਨਹੀਂ ਲੱਗਿਆ ਕਿੱਧਰ ਗਏ, ਨਾ ਫੋਨ ਕੀਤਾ ਨਾ ਕੋਈ ਗੱਲਬਾਤ, ਅੱਜ ਤੱਕ ਨਹੀਂ ਗੱਲਬਾਤ ਹੋਈ। ਫੇਰ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਕਿਸੇ ਦਾ ਬੱਚਾ ਬਹੁਤ ਬਿਮਾਰ ਸੀਗਾ। ਜਦੋਂ ਉਹ ਨਾ ਬੱਚੇ ਦੇ ਡਾਕਟਰ ਕਹਿੰਦੇ ਇਹਨੂੰ ਬਿਮਾਰੀ ਕੋਈ ਨਹੀਂ, 11 ਦਿਨ ਕੋਈ ਪ੍ਰਸ਼ਾਦਾ ਪਾਣੀ ਕੁਛ ਵੀ ਨਾ ਪੀਤਾ, ਨਾ ਦੁੱਧ ਚਾਹ ਪਾਣੀ, ਨਾ ਚਾਹ ਪਾਣੀ, ਨਾ ਕੁਛ ਪ੍ਰਸ਼ਾਦਾ ਪਾਣੀ ਛਕਿਆ। ਜਦੋਂ ਮੂੰਹ ਵਿੱਚੋਂ ਅੰਨ ਲਾਇਆ ਕਰਨ, ਮੂੰਹ ਨੂੰ ਵੀ ਖਾ ਲਿਆ, ਭਾਈ ਬੇਟੇ ਕੁਛ ਖਾ ਲਿਆ ਤੂੰ, ਕੋਈ ਫਲ ਖਾ ਲੈ, ਕੋਈ ਦੁੱਧ ਪੀ ਲੈ, ਉਹਦੇ ਦੰਦਣ ਪੈ ਜਾ ਕਰੇ। ਚਮਚਾ ਜਦੋਂ ਲਾਇਆ ਕਰਨਾ, ਚਮਚ ਮੂੰਹ ਦੇ ਵਿੱਚ ਪਾਇਆ ਕਰਨ ਵੀ ਚੱਲ ਦੋ ਘੁੱਟਾਂ ਦੰਦਣ ਦੰਦ ਜੁੜ ਜਾ ਕਰਨ। ਡਾਕਟਰਾਂ ਕੋਲ ਲੈ ਕੇ ਜਾ ਕਰਨਾ, ਕੋਈ ਕਹਿੰਦੇ ਇਹਨੂੰ ਕੁਛ ਨਹੀਂ ਹੈਗਾ। ਪਰ ਜਦੋਂ ਕਿਤੇ ਨਾ ਠੀਕ, 11 ਦਿਨ ਕੁਛ ਨਾ ਖਾਧਾ, ਫਿਰ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਤੁਸੀਂ ਚੌਪਈ ਸਾਹਿਬ ਦੇ ਹਮਰੀ ਕਰੋ, ਹਾਜ਼ਰ ਜੇ ਰੱਖਿਆ ਕਰੋ, ਪਤਾ ਨਹੀਂ ਕੀ ਗੱਲਬਾਤ ਹੈ ਇਹਨੂੰ, ਤੁਸੀਂ ਮਹਾਰਾਜ ਆਪੇ ਸੰਕਟ ਟਾਲ ਦੇਣਗੇ। ਸੰਗਤ ਦੀ ਸਿਰਫ 17 ਘੰਟੇ ਹੋਏ ਸੀ ਲਗਾਤਾਰ ਚੌਪਈ ਸਾਹਿਬ ਨੂੰ ਚੱਲਦੇ ਨੂੰ। ਉਹਦੀ ਬੱਚਾ ਕਹਿੰਦਾ, ਕਹਿੰਦੇ ਮੰਮੀ ਮੈਂ ਚਟਣੀ ਦੇ ਨਾਲ ਪ੍ਰਸ਼ਾਦਾ ਛਕਣਾ, ਪਰੌਂਠਾ ਛਕਣਾ, ਮੇਰਾ ਜੀ ਕਰਦਾ ਇੰਨੇ ਘੰਟਿਆਂ ਬਾਅਦ। ਇਹ ਕਿਹਦੀ ਕਰਾਮਾਤ ਹੋਈ? ਚੌਪਈ ਸਾਹਿਬ ਦੀ ਜੋਤ ਲਾ ਕੇ। ਡਾਕਟਰ ਕਹਿੰਦੇ ਕੁਛ ਨਹੀਂ, 11 ਦਿਨ 12 ਦਿਨ ਛੋਟੇ ਬੱਚੇ ਨੇ, 7 6-7 ਸਾਲ ਦੇ ਬੱਚੇ ਨੇ ਪ੍ਰਸ਼ਾਦਾ ਨਾ ਛਕਣਾ ਬਹੁਤ ਵੱਡੀ ਗੱਲ ਹੈ, 11 ਦਿਨ ਇਹ ਖੇਡ ਹੈ। ਫਿਰ ਤੀਜੀ ਗੱਲ, ਕਿਸੇ ਦੀ ਸੱਜਰ ਸੂਈ ਹੋਈ ਮੱਝ, ਜਿਹਨੂੰ ਅਜੇ 10 ਕੁ ਦਿਨ ਹੋਏ ਸੀ ਸੂਈ ਨੂੰ, ਜਦੋਂ ਉਹਦੀ ਧਾਰ ਕੱਢਿਆ ਕਰਨ, ਦੁੱਧ ਚੋਇਆ ਕਰਨ, ਤਾਂ ਲੱਤਾਂ ਮਾਰਿਆ ਕਰੇ, ਕਿੱਲੇ ਤੋਂ ਤੜਾਇਆ ਕਰੇ, ਜਿਹੜਾ ਉਹਦਾ ਕੱਟਰੂ ਸੀ ਕੱਟਰੂ ਨੂੰ ਨੇੜੇ ਨਾ ਲੱਗਣ ਦਿਆ ਕਰੇ, ਧਰਤੀ ਪੱਟਦਾ ਕਰੇ, ਡਰਿਆ ਕਰੇ, ਇੱਧਰ ਉੱਧਰ ਕੰਧਾਂ ਵੱਲ ਦੇਖੀ ਜਾ ਕੇ ਡਰ ਡਰ ਕੇ, ਲਾਲ ਅੱਖਾਂ ਕਰ ਲਈਆਂ ਉਹਨੇ। ਜਦੋਂ ਚੌਪਈ ਸਾਹਿਬ ਦੇ ਪਾਠ ਦੇ ਵਿੱਚ ਸ੍ਰੀ ਸਾਹਿਬ ਰੱਖ ਕੇ ਨਾ ਜਲ ਦੇ 108 ਪਾਠ ਕੀਤੇ 2 ਦਿਨਾਂ ਦੇ ਵਿੱਚ, ਜਦੋਂ ਸੰਗਤ ਜੀ ਉਹਦੇ ਉੱਤੇ ਛਿੱਟੇ ਮਾਰੇ ਨਾ, ਨਾਲ ਦੀ ਨਾਲ ਮੱਝ ਸ਼ਾਂਤ ਹੋ ਗਈ।
ਤੁਸੀਂ ਦੇਖ ਲਓ ਇਹ, ਕਿਉਂਕਿ ਜੇ ਤੁਸੀਂ ਕਹੋਗੇ ਮੱਝਾਂ ਦੀਆਂ ਗੱਲਾਂ ਕਿੱਥੋਂ ਆ ਗਈਆਂ, ਮੱਝ ਦੁੱਧ ਦਿੰਦੀ ਹੈ। ਮਹਾਰਾਜ ਕਹਿੰਦੇ ਦੂਧ ਪੂਤ ਕੇ ਦਵਈਆ। ਜਿੰਨੀ ਪੁੱਤਰ ਦੀ ਲੋੜ ਹੈ ਨਾ ਗ੍ਰਹਿਸਤੀ ਬੰਦੇ ਨੂੰ, ਓਨੀ ਉਹਨੂੰ ਦੁੱਧ ਦੀ ਲੋੜ ਹੈ। ਜੇ ਸਾਡੇ ਘਰੇ ਦੁੱਧ ਨਹੀਂ ਹੋਗੇ, ਜੇ ਸਾਡੇ ਘਰੇ ਦੁੱਧ ਨਹੀਂ ਹੈ ਨਾ, ਤਾਂ ਗ੍ਰਹਿਸਤੀ ਬੰਦੇ ਨੂੰ, ਘਰਵਾਰੀ ਬੰਦੇ ਨੂੰ ਸੋਚ ਲੱਗ ਜਾਂਦੀ ਹੈ ਵੀ ਦੋ ਮਹਿਮਾਨ ਆ ਗਏ, ਰਿਸ਼ਤੇਦਾਰ ਆ ਗਏ, ਚਾਹ ਪਾਣੀ ਕਿੱਥੋਂ ਛਕਾਵਾਂਗੇ। ਇਹ ਬਹੁਤ ਵੱਡੀ ਗੱਲ ਹੈ ਦੁੱਧ ਦੀ। ਗਊ ਭੈਂਸ ਮੰਗੂ ਲਾਵੇਰੀ, ਕਬੀਰ ਸਾਹਿਬ ਕਹਿੰਦੇ ਗਊ ਵੀ ਦਿਓ ਮਹਾਰਾਜ, ਭੈਂਸ ਮੱਝ ਵੀ ਦਿਓ, ਲਵੇਰਾ ਦਿਓ ਮਹਾਰਾਜ, ਮੈਂ ਆਏ ਗਏ ਦੀ ਸੇਵਾ ਕਰਨੀ ਹੈ। ਸੋ ਵੱਡੇ ਤੋਂ ਵੱਡਾ ਸੰਕਟ ਹੈ ਚੌਪਈ ਸਾਹਿਬ ਦੇ, ਲਗਾਤਾਰ ਤੁਸੀਂ ਪਾਠ ਕਰ ਲਓ, ਮਹਾਰਾਜ ਚੜ੍ਹਦੀ ਕਲਾ ਰੱਖੇ। ਬਹੁਤ ਸ਼ਕਤੀ ਹੈ ਚੌਪਈ ਸਾਹਿਬ ਦੇ ਵਿੱਚ, ਰਿੱਧੀ ਸਿੱਧੀ ਵੀ ਇਹਦੇ ਨਾਲ ਆਉਂਦੀ ਹੈ। ਇੱਕ ਕੋਈ ਹੈਗੇ ਸੀ, ਹੈਗਾ ਤਾਂ ਪ੍ਰਚਾਰਕ ਸੀ ਉਹ, ਚਲ ਮੈਂ ਨਾਮ ਨਹੀਂ ਲੈਣਾ, ਉਹ ਥੋੜਾ ਜਿਹਾ ਪੁੱਠੇ ਕੰਮਾਂ ਵਿੱਚ ਪੈ ਗਿਆ, ਕੀਰਤਨ ਵੀ ਕਰਦਾ ਸੀਗਾ ਤੇ ਉਹ ਬਲੈਕ ਕਰਨ ਲੱਗ ਪਿਆ ਅਫੀਮ ਦਾ। ਉਹਦੇ ਘਰ ਵਾਲੀ 108 ਪਾਠ ਕਰਿਆ ਕਰਦੀ ਸੀ ਰੋਜ਼ ਚੌਪਈ ਸਾਹਿਬ ਦੇ। ਉਹ ਕਿਹਾ ਕਰੇ ਤੂੰ ਹਨੇਰੇ ਸਵੇਰੇ ਜਾਂਦਾ, ਨਾਲੇ ਕੀਰਤਨ ਕਰਦਾ, ਕੀਰਤਨ ਤਾਂ ਚੱਲ 2-4 ਘੰਟੇ ਵਿੱਚ ਤਾਂ, ਤੇ ਰਾਤ ਨੂੰ ਕਾਹਤੋਂ ਵੜਦਾ ਆ ਕੇ? ਪਰ ਉਹ ਬੰਦਾ ਬਲੈਕ ਕਰਦਾ ਸੀ, ਉਹਦੇ ਘਰ ਨੂੰ ਪਤਾ ਨਹੀਂ ਸੀਗਾ। ਇੱਕ ਦਿਨ ਚੌਪਈ ਸਾਹਿਬ ਦੇ ਪਾਠ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਮੇਰਾ ਬੰਦਾ ਜਿਹੜਾ ਕੀਰਤਨ ਤਾਂ ਕਰਦਾ ਚਲੋ, ਪਰ ਇਹ ਕਹਿੰਦੇ ਵੀ ਜਾਂਦਾ ਕਿੱਥੇ, ਮੈਨੂੰ ਭੇਤ ਨਹੀਂ ਦਿੰਦਾ, ਕਿਤੇ ਮੇਰਾ ਘਰ ਹੀ ਨਾ ਖਰਾਬ ਹੋ ਜਾਵੇ, ਗਲਤ ਪਾਸੇ ਨੂੰ ਚਲਾ ਜਾਵੇ। ਉਹਨੇ ਚੌਪਈ ਸਾਹਿਬ ਦੇ ਪਾਠ ਕਰਕੇ ਨਾ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਅੱਜ ਚੌਪਈ ਸਾਹਿਬ ਦੀ ਸ਼ਕਤੀ ਦੀ ਲੋੜ ਹੈ, ਕਿਰਪਾ ਕਰੋ, ਮੈਨੂੰ ਚੌਪਈ ਸਾਹਿਬ ਦੀ ਮਦਦ ਦੀ ਲੋੜ ਹੈ, ਮੇਰਾ ਬੰਦਾ ਕਿੱਥੇ ਜਾਂਦਾ ਹੈ ਮੈਨੂੰ ਦੱਸੋ। ਆਵਾਜ਼ ਆਈ ਫਿਰ, ਕਹਿੰਦੇ ਬੇਟੇ ਤੂੰ ਚੌਪਈ ਸਾਹਿਬ ਦਾ ਪਾਠ ਕਰਦੀ ਐ, ਲੈ ਤੈਨੂੰ ਦੱਸ ਦੇਣਾ ਤੇਰਾ ਬੰਦਾ ਗਲਤ ਰਸਤੇ ਚੱਲ ਰਿਹਾ, ਉਹ ਅਫੀਮ ਦਾ ਬਲੈਕ ਕਰਦਾ ਹੈ, ਫਲਾਣੇ ਫਲਾਣੇ ਬੰਦੇ ਨਾਲ ਗਿਆ ਹੋਇਆ। ਕਹਿੰਦੀ ਚੌਪਈ ਸਾਹਿਬ ਦਾ ਖਹਿੜਾ ਨਾ ਛੱਡ, ਉਹਦੀ ਅਰਦਾਸ ਬੇਨਤੀ ਕਰ। ਜਦੋਂ ਬੰਦਾ ਆਇਆ, ਕਹਿੰਦੇ ਤੂੰ ਫਲਾਣੇ ਫਲਾਣੇ ਬੰਦੇ ਨਾਲ ਕਹਿੰਦੇ ਬਲੈਕ ਕਰਦਾ, ਤੂੰ ਅਫੀਮ ਲੈ ਕੇ ਜਾਂਦਾ, ਅਫੀਮ ਵੇਚਦਾ। ਉਹ ਬੰਦਾ ਹੱਥ ਜੋੜ ਕੇ ਖੜ ਗਿਆ ਉਹਦੇ ਘਰ ਵਾਲੀ ਸਾਹਮਣੇ, ਕਹਿੰਦੇ ਮੈਂ ਤਾਂ ਪ੍ਰਚਾਰ ਕਰਦਾ ਲੋਕਾਂ ਨੂੰ ਵੀ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਆਪ ਮੈਂ ਕਹਿੰਦੇ ਕਮਾਈ ਨਹੀਂ ਕਰਦਾ, ਮੈਨੂੰ ਨਹੀਂ ਪਤਾ ਵੀ ਮੇਰੇ ਘਰ ਵਿੱਚ ਹੀ ਕਹਿੰਦੀ ਐਡੀ ਵੱਡੀ ਤਾਕਤ ਬੈਠੀ ਹੈ ਪਾਠ ਪੂਜਾ ਕਰਨ ਵਾਲੀ। ਕਹਿੰਦੀ ਮੇਰੇ ਨਾਲ ਤਾਂ ਮੈਂ ਤਾਂ ਇਕੱਲਾ ਕੀਰਤਨ ਕਰਦਾ, ਤੂੰ ਕਹਿੰਦੇ ਕਮਾਈ ਕਰਦੀ ਐ, ਮੈਂ ਇਕੱਲਾ ਕਹਿੰਦੇ ਆਪ ਆਪ ਉਪਦੇਸ਼ ਆਪ ਨਾ ਕਰੈ। ਕਹਿੰਦੇ ਮੈਂ ਦੂਜਿਆਂ ਨੂੰ ਉਪਦੇਸ਼ ਕਰਦਾ ਕੀਰਤਨ ਕਰਕੇ, ਆਪ ਮੈਂ ਕਰਦਾ ਨਹੀਂ, ਤੂੰ ਕਹਿੰਦੇ ਘਰੇ ਬੈਠੀ ਨਾਲੇ ਮੇਰਾ ਸੇਵਾ ਕਰਦੀ ਐ, ਕੱਪੜਾ ਲੀੜਾ ਧੋਨੀ ਐ, ਭਾਂਡੇ ਮਾਂਜਦੀ ਐ, ਘਰ ਦੇ ਸਾਫ ਸਫਾਈ ਕਰਦੀ ਐ, ਤੂੰ ਕਹਿੰਦੇ ਘਰੇ ਬੈਠੀ ਹੀ ਚੌਪਈ ਦੀ ਤਾਕਤ ਦੇ ਨਾਲ ਇੰਨੀਆਂ ਸ਼ਕਤੀਆਂ ਲਈ ਬੈਠੀਆਂ, ਅੰਤਰਜਾਮਤਾ ਆ ਗਈ। ਕਹਿੰਦੇ ਧੰਨ ਹੈ ਤੂੰ। ਉਸ ਤੋਂ ਬਾਅਦ ਉਹ ਬੰਦੇ ਨੇ ਪੁੱਠਾ ਰਾਹ ਛੱਡਤਾ, ਯਕੀਨ ਹੋ ਗਿਆ ਵੀ ਹਾਂ ਬਾਣੀ ਵਿੱਚ ਸ਼ਕਤੀ ਹੈ। ਸੰਗਤ ਜੀ, ਚੌਪਈ ਸਾਹਿਬ ਦੇ ਪਾਠ ਤੁਸੀਂ ਵੱਧ ਤੋਂ ਵੱਧ ਕਰੋ, ਮਹਾਰਾਜ ਕਿਰਪਾ ਕਰਨਗੇ। ਬੜੀਆਂ ਤਾਕਤਾਂ, ਮੇਰੇ ਕੋਲ ਤਾਂ ਭੰਡਾਰ ਭਰਿਆ ਪਿਆ ਚੌਪਈ ਸਾਹਿਬ ਦੇ ਪਾਠ ਕਰਨ ਵਾਲਿਆਂ ਦਾ ਬਹੁਤ ਜ਼ਿਆਦੇ, ਤੇ ਬਾਹਲੀ ਬਾਹਲੀ ਵੱਡੀ ਵੀਡੀਓ ਫਿਰ ਤੁਸੀਂ ਸੁਣ ਨਹੀਂ ਸਕਦੇ ਨਾ। ਇਸ ਕਰਕੇ ਬਸ ਕਹਿਣ ਦਾ ਭਾਵ ਇਹਦੇ ਵਿੱਚ ਸਾਰਾ ਕੁਝ ਹੀ ਹੈ ਚੌਪਈ ਸਾਹਿਬ ਦੇ ਵਿੱਚ, ਪੱਲਾ ਨਾ ਛੱਡੋ। ਸਾਰੀ ਬਾਣੀ ਜਿਹੜੀ ਮੈਂ ਦੱਸਦਾ ਉਹ ਤੁਸੀਂ ਨਾ, ਮੈਂ ਬਹੁਤ ਕੁਝ ਸੰਗਤਾਂ ਤੋਂ ਪ੍ਰਤੱਖ ਦੇਖ ਕੇ ਉਹ ਗੱਲਾਂ ਕਰਦਾ ਮੈਂ। ਸੰਗਤ ਜੀ, ਇਹ ਗੁਰੂ ਦੀ ਗੱਲਾਂ ਦੱਸਣੀ ਚਾਹੀਦੀਆਂ ਨੇ ਸਾਨੂੰ। ਸੋ ਚੌਪਈ ਸਾਹਿਬ ਦਾ ਪਾਠ ਕਰੋ, ਸਿੰਘਾਂ ਸ਼ਹੀਦਾਂ ਦੀ ਸ਼ਕਤੀ ਆਉਂਦੀ ਹੈ, ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।